ਅੱਜ ਆਪਾਂ ਕਰਾਂਗੇ ਜਮਾਤ 8ਵੀਂ ਦੇ ਮੈਥ ਵਿਸ਼ੇ ਦੇ ਅਧਿਆਇ 8 ਤੋਂ 12 ਦੇ 4-4 ਅੰਕ ਵਾਲੇ ਪ੍ਰਸ਼ਨ, ਜੋ ਕਿ 11 ਮਾਰਚ 2024 ਨੂੰ ਹੋਣ ਵਾਲੇ ਮੈਥ ਦੇ ਪੇਪਰ ਵਿੱਚ ਆ ਸਕਦੇ ਹਨ। ਚਲੋ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪਹਿਲਾ ਪ੍ਰਸ਼ਨ ਹੈ 14x2y2 10x2y 8xy2 ਦਾ ਗੁਣਨਖੰਡੀਕਰਨ ਕਰੋ, ਯਾਨੀ ਇਸ ਦੇ ਫੈਕਟਰ ਬਣਾਉਣੇ ਹਨ। ਸਭ ਤੋਂ ਪਹਿਲਾਂ ਆਪਾਂ ਲਿਖਾਂਗੇ 14x2y2 ਨੂੰ ਕਿਸ ਤਰ੍ਹਾਂ ਲਿਖਾਂਗੇ? 2 ਗੁਣਾ 7, ਕਿਉਂਕਿ 14 ਦੇ ਅਗਰ ਫੈਕਟਰ ਬਣਾਈਏ ਤਾਂ 14 ਡਿਵਾਈਡ ਹੁੰਦਾ 2 ਤੇ, 2 7 14 ਤੇ 7 ਏਕਮ 7, ਯਾਨੀ 2 ਗੁਣਾ 7 ਗੁਣਾ x ਕਿੰਨੀ ਵਾਰ ਆਪਣੇ ਕੋਲ? 2 ਵਾਰ, ਤੇ x ਨੂੰ ਆਪਾਂ 2 ਵਾਰ ਲਿਖ ਦੇਣਾ ਹੈ, y 2 ਵਾਰ ਤੇ y ਨੂੰ ਵੀ 2 ਵਾਰ ਲਿਖ ਦੇਣਾ ਹੈ। ਉਸ ਤੋਂ ਬਾਅਦ ਆਪਣੇ ਕੋਲ 10 x square y। ਹੁਣ ਆਪਾਂ ਉਸੇ ਤਰੀਕੇ ਨਾਲ 10 ਦੇ ਗੁਣਨਖੰਡ ਬਣਾਵਾਂਗੇ। 10 ਡਿਵਾਈਡ ਹੋਏਗਾ 2 ਤੇ, 2 5 10 ਤੇ 5 ਏਕਮ 5, ਯਾਨੀ 10 ਨੂੰ ਕੀ ਲਿਖਾਂਗੇ ਆਪਾਂ? 2 ਗੁਣਾ 5 ਤੇ ਗੁਣਾ x ਕਿੰਨੀ ਵਾਰ ਹੈ? 2 ਵਾਰ, ਤੇ x ਨੂੰ 2 ਵਾਰ ਲਿਖ ਲੈਣਾ ਹੈ ਤੇ 1 y ਹੈ। ਉਸੇ ਤਰੀਕੇ ਨਾਲ 8 ਦੇ ਬਣਾ ਲੈਣੇ ਹਨ, 2 ਗੁਣਾ 2 ਗੁਣਾ 2 ਗੁਣਾ x ਇੱਕ ਵਾਰ ਹੈ ਤੇ y 2 ਵਾਰ ਹੈ। ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਨੂੰ ਇਹਨਾਂ ਦੇ ਵਿੱਚ ਲਿਖ ਲੈਣਾ ਹੈ ਤੇ ਇਹਨਾਂ ਤਿੰਨੇ ਪਦਾਂ ਵਿੱਚੋਂ ਸਾਂਝੇ ਗੁਣਨਖੰਡ 2x ਅਤੇ y ਹਨ। ਆਪਾਂ ਕਾਮਨ ਵੇਖਣਾ ਸਾਰਿਆਂ ਦੇ ਵਿੱਚ ਕੀ ਹੈ ਗੁਣਨਖੰਡ ਬਣਾਉਣ ਵਾਸਤੇ। ਇੱਕ ਤਾਂ ਵੇਖਿਆ ਆਪਾਂ ਇਸ ਦੇ ਵਿੱਚ 2 ਹੈ ਸਾਰਿਆਂ ਦੇ ਵਿੱਚ, ਹੋਰ ਕੀ ਆਪਣੇ ਕੋਲ x ਹੈ, x x ਤੇ ਇਸ ਦੇ ਵਿੱਚ ਵੀ ਆਪਣੇ ਕੋਲ x ਹੈ ਤੇ ਇੱਕ ਆਪਣੇ ਕੋਲ y ਹੈ, ਤਿੰਨਾਂ ਦੇ ਵਿੱਚ y ਹੈ। ਤਾਂ ਸਾਂਝਾ ਗੁਣਨਖੰਡ ਆਪਣੇ ਕੋਲ ਕੀ ਆ ਜਾਏਗਾ? 2xy। ਜਦੋਂ 2xy ਨੂੰ ਬਾਹਰ ਕੱਢਿਆ, 2x ਤੇ y, ਆਪਣੇ ਕੋਲ ਕੀ ਬਚ ਜਾਏਗਾ? 7xy। ਤਾਂ ਪਹਿਲੇ 'ਚ 7xy ਆ ਗਿਆ। ਦੂਸਰੇ 'ਚ ਆਪਾਂ ਕਾਮਨ ਕੱਢੀਏ 2x ਅਤੇ y, ਕੀ ਕੀ ਰਹਿ ਗਿਆ ਆਪਣੇ ਕੋਲ? 5 ਅਤੇ x, ਯਾਨੀ 5x plus ਇੱਥੇ ਆਪਾਂ ਇੱਕ 2 ਬਾਹਰ ਕੱਢ ਲਿਆ ਹੈ, ਇੱਕ x ਅਤੇ ਇੱਕ y, ਆਪਣੇ ਕੋਲ ਬਚ ਗਿਆ ਹੈ 2 ਗੁਣਾ 2 ਯਾਨੀ 4 ਤੇ ਇੱਕ ਬਚ ਗਿਆ ਹੈ y, 4y। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ ਗੁਣਨ ਖੰਡੀਕਰਨ ਕਰੋ। ਪਹਿਲਾ ਸਵਾਲ ਆਪਣੇ ਕੋਲ x² 10x 25 ਹੈ। ਹੁਣ ਇਸ ਦੇ ਗੁਣਨਖੰਡ ਕਿਸ ਤਰ੍ਹਾਂ ਬਣਾਉਣੇ ਹਨ, ਯਾਨੀ ਫੈਕਟਰ ਕਿਸ ਤਰ੍ਹਾਂ ਬਣਾਉਣੇ ਹਨ? ਇਸ ਲਈ ਆਪਾਂ ਨੂੰ ਦੋ ਰਕਮਾਂ ਸੋਚਣੀਆਂ ਪੈਣੀਆਂ ਹਨ ਜਿਨ੍ਹਾਂ ਦੀ ਗੁਣਾ ਕਰਕੇ ਆਪਣੇ ਕੋਲ 25 ਆ ਜੇ ਤੇ ਉਹਨਾਂ ਦਾ ਜੋੜ ਜਾਂ ਘਟਾਓ ਕਰਕੇ 10 ਆ ਜੇ। ਇਹ ਸਵਾਲ ਇਸੇ ਤਰ੍ਹਾਂ ਸ਼ੁਰੂ ਹੋਏਗਾ। ਸਭ ਤੋਂ ਪਹਿਲਾਂ ਆਪਾਂ ਸੋਚਣਾ ਹੈ, ਕੋਈ ਦੋ ਰਕਮਾਂ ਸੋਚਣੀਆਂ ਹੈ, ਜੇ ਉਹਨਾਂ ਦੀ ਗੁਣਾ ਕਰੀਏ ਆਪਣੇ ਕੋਲ 25 ਆ ਜੇ ਤੇ ਉਹਨਾਂ ਦਾ ਜੋੜ ਜਾਂ ਘਟਾਓ ਕਰਕੇ ਆਪਣੇ ਕੋਲ 10 ਆ ਜੇ। ਆਪਾਂ ਦੋ ਰਕਮਾਂ ਸੋਚਣੀਆਂ ਹਨ, 5 ਅਤੇ 5 ਸੋਚ ਲਈ ਹੈ। ਹੁਣ 5 ਦੀ ਗੁਣਾ ਅਗਰ 5 ਨਾਲ ਕਰੀਏ ਤਾਂ ਆਪਣੇ ਕੋਲ ਕਿੰਨਾ ਆ ਜਾਏਗਾ? 25 ਆ ਜਾਏਗਾ ਅਤੇ 5 ਤੇ 5 ਨੂੰ ਅਗਰ ਜੋੜੀਏ ਤਾਂ ਆਪਣੇ ਕੋਲ 10 ਆ ਜਾਏਗਾ। ਤਾਂ ਆਪਾਂ 10 ਨੂੰ ਕਿਸ ਤਰ੍ਹਾਂ ਲਿਖਾਂਗੇ ਹੁਣ? 5 ਪਲੱਸ 5 ਤੇ 25 ਨੂੰ 25 ਵੀ ਲਿਖ ਸਕਦੇ ਹੋ ਜਾਂ ਫਿਰ 5 ਗੁਣਾ 5 ਵੀ ਲਿਖ ਸਕਦੇ ਹੋ। ਤੇ ਇਹਦੇ ਗੁਣਨਖੰਡ ਕੀ ਬਣਨਗੇ ਆਪਣੇ ਕੋਲ? X plus 5 ਤੇ x plus 5। ਅਗਰ ਦੋ ਵਾਰ ਹੈ ਤਾਂ x plus 5 ਦਾ ਸਕੁਅਰ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਅਗਲਾ ਸਵਾਲ ਆਪਣੇ ਕੋਲ x² plus 7x plus 12। ਹੁਣ ਆਪਾਂ ਦੋ ਰਕਮਾਂ ਸੋਚਣੀਆਂ ਹਨ ਜਿਨ੍ਹਾਂ ਦੀ ਗੁਣਾ ਕਰਨ ਤੇ ਆਪਣੇ ਕੋਲ ਕਿੰਨਾ ਆ ਜੇ? 12 ਆ ਜੇ ਤੇ ਜੋੜ ਜਾਂ ਘਟਾਓ ਕਰਕੇ ਆਪਣੇ ਕੋਲ 7 ਆ ਜੇ। ਹੁਣ ਦੋ ਰਕਮਾਂ ਅਗਰ ਸੋਚੀਏ ਤੇ 4 ਅਤੇ 3, ਜਦੋਂ 4 ਦੀ ਗੁਣਾ ਆਪਾਂ 3 ਨਾਲ ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆ ਜਾਏਗਾ? 12 ਆ ਜਾਏਗਾ ਅਤੇ 4 ਤੇ 3 ਨੂੰ ਜਦੋਂ ਜੋੜਾਂਗੇ ਤਾਂ ਆਪਣੇ ਕੋਲ 7 ਆ ਜਾਏਗਾ। ਤੇ ਹੁਣ 7 ਨੂੰ ਕਿਸ ਤਰ੍ਹਾਂ ਲਿਖਾਂਗੇ ਆਪਾਂ? 4 ਪਲੱਸ 3x ਤੇ 12 ਨੂੰ ਜਾਂ 12 ਲਿਖ ਲਓ ਜਾਂ ਫਿਰ 4 ਗੁਣਾ 3 ਲਿਖ ਲਓ, ਤੇ ਇਹਦਾ ਆਨਸਰ ਕਿੰਨਾ ਆ ਜਾਏਗਾ? X 4 ਤੇ x 3 ਆ ਜਾਏਗਾ। ਉਸ ਤੋਂ ਬਾਅਦ ਅਗਲਾ ਸਵਾਲ ਹੈ ਆਪਣੇ ਕੋਲ x square 14x 33 ਦਾ ਗੁਣਨਖੰਡੀਕਰਨ ਕਰੋ। ਹੁਣ ਆਪਾਂ ਫਿਰ ਦੋ ਰਕਮਾਂ ਸੋਚਣੀਆਂ ਹਨ, ਜਦੋਂ ਉਹਨਾਂ ਦੀ ਗੁਣਾ ਕਰੀਏ ਆਪਣੇ ਕੋਲ ਕਿੰਨਾ ਆਉਣਾ ਚਾਹੀਦਾ ਹੈ? 33 ਆਉਣਾ ਚਾਹੀਦਾ ਹੈ, ਤੇ ਜੋੜ ਜਾਂ ਘਟਾਓ ਕਰਕੇ ਆਪਣੇ ਕੋਲ ਕਿੰਨਾ ਆਉਣਾ ਚਾਹੀਦਾ ਉਸਦਾ? 14 ਆਉਣਾ ਚਾਹੀਦਾ ਹੈ। ਹੁਣ ਆਪਾਂ ਸੋਚੀਏ ਤਾਂ 33 11 ਦੇ ਟੇਬਲ ਤੇ ਜਾਂਦਾ ਹੈ, ਯਾਨੀ 11 ਅਤੇ 3। ਆਪਾਂ ਦੋ ਰਕਮਾਂ ਸੋਚੀਆਂ, 11 ਦੀ ਗੁਣਾ ਅਗਰ 3 ਨਾਲ ਕਰੀਏ ਤਾਂ ਕਿੰਨਾ ਆ ਜਾਏਗਾ ਆਪਣੇ ਕੋਲ? 33 ਆ ਜਾਏਗਾ, ਅਤੇ 11 ਤੇ 3 ਨੂੰ ਅਗਰ ਜੋੜੀਏ ਤਾਂ ਆਪਣੇ ਕੋਲ ਆਨਸਰ 14 ਆ ਜਾਏਗਾ। ਤੇ ਇਹਦਾ ਆਨਸਰ ਵੀ ਉਸੇ ਤਰੀਕੇ ਨਾਲ ਲਿਖ ਲੈਣਾ ਹੈ। 14 ਨੂੰ ਆਪਾਂ ਕੀ ਲਿਖਾਂਗੇ? 3 ਪਲੱਸ 11 ਤੇ ਪਲੱਸ 33। ਆਪਣੇ ਕੋਲ ਆਨਸਰ ਆ ਜਾਏਗਾ x 3 ਤੇ x 11 ਆ ਜਾਏਗਾ। ਅਗਲਾ ਸਵਾਲ ਵੀ ਉਸੇ ਤਰੀਕੇ ਨਾਲ ਹੈ, x square minus 5x plus 6। ਹੁਣ ਆਪਾਂ ਇਸ ਦੇ ਵਿੱਚ ਵੇਖਣਾ ਹੈ, ਕੋਈ ਦੋ ਰਕਮਾਂ ਸੋਚਣੀਆਂ ਹਨ, ਜਦੋਂ ਉਹਨਾਂ ਦੀ ਗੁਣਾ ਕਰੀਏ ਆਪਣੇ ਕੋਲ ਕਿੰਨਾ ਆਉਣਾ ਚਾਹੀਦਾ ਹੈ? 6 ਆਉਣਾ ਚਾਹੀਦਾ ਹੈ, ਤੇ ਜੋੜ ਜਾਂ ਘਟਾਓ ਕਰਕੇ ਆਪਣੇ ਕੋਲ ਕਿੰਨਾ ਆਉਣਾ ਚਾਹੀਦਾ ਹੈ? ਮਾਈਨਸ ਦੇ 5 ਆਉਣਾ ਚਾਹੀਦਾ ਹੈ। ਹੁਣ ਆਪਾਂ ਦੋ ਰਕਮਾਂ ਸੋਚ ਲਈਆਂ ਹਨ, 3 ਅਤੇ 2। ਜਦੋਂ ਇਹਨਾਂ ਦੀ ਗੁਣਾ ਕਰਾਂਗੇ 3 ਦੂਣੀ 6 ਹੁੰਦੇ ਹਨ ਤੇ 3 ਤੇ 2 5 ਹੁੰਦੇ ਹਨ, ਮਗਰ ਆਪਾਂ ਨੂੰ ਮਾਈਨਸ ਵਿੱਚ ਚਾਹੀਦਾ ਹੈ ਆਨਸਰ, ਤਾਂ ਦੋਨੇ ਆਪਾਂ ਮਾਈਨਸ ਦੇ ਲਵਾਂਗੇ। ਮਾਈਨਸ 3 ਤੇ ਮਾਈਨਸ 2 ਕਿੰਨੇ ਹੁੰਦੇ ਹਨ? ਮਾਈਨਸ 5, ਤੇ ਮਾਈਨਸ 3 ਤੇ ਮਾਈਨਸ 2 ਦੀ ਅਗਰ ਗੁਣਾ ਕਰੀਏ ਤਾਂ ਆਪਣੇ ਕੋਲ ਆ ਜਾਏਗਾ ਪਲੱਸ ਦਾ 6। ਤਾਂ ਇਸਦਾ ਆਨਸਰ ਕਿਸ ਤਰ੍ਹਾਂ ਲਿਖਣਾ ਹੈ? ਉਸੇ ਤਰੀਕੇ ਨਾਲ ਮਾਈਨਸ 5 ਨੂੰ ਆਪਾਂ ਲਿਖਾਂਗੇ ਮਾਈਨਸ 2 ਤੇ ਮਾਈਨਸ 3, ਬਾਕੀ ਰਕਮ ਉਸੇ ਤਰੀਕੇ ਨਾਲ ਲਿਖ ਦੇਣੀ ਹੈ, ਤੇ ਇਸ ਦਾ ਆਨਸਰ ਵੀ ਆ ਜਾਏਗਾ x minus 2 ਤੇ x minus 3 ਆ ਜਾਏਗਾ। ਅਗਲਾ ਸਵਾਲ ਕਰਦੇ ਹਾਂ, ਹੇਠਾਂ ਦਿੱਤੇ ਵਿਅੰਜਕਾਂ ਦਾ ਗੁਣਨਖੰਡੀਕਰਨ ਕਰੋ, 25a square minus 64b square. ਹੁਣ ਆਪਾਂ ਵੇਖੀਏ ਤਾਂ 25a ਨੂੰ ਆਪਾਂ ਕੀ ਲਿਖ ਸਕਦੇ ਹਾਂ? 5a ਦਾ ਸਕੁਅਰ, ਕਿਉਂਕਿ 5 ਦਾ ਸਕੁਅਰ ਕਿੰਨਾ ਹੁੰਦਾ ਹੈ? 25। ਤੇ 64 ਨੂੰ ਆਪਾਂ ਕੀ ਲਿਖ ਸਕਦੇ ਹਾਂ? 8 ਦਾ ਸਕੁਅਰ, ਕਿਉਂਕਿ 64 ਕਿਸ ਦਾ ਸਕੁਅਰ ਹੁੰਦਾ ਹੈ? 8 ਦਾ। ਆਪਾਂ ਲਿਖ ਲਿਆ 5a square minus 8b square. ਹੁਣ ਇਸ ਤੇ ਇੱਕ ਫਾਰਮੂਲਾ ਲੱਗੇਗਾ, a square minus b square. Formula ਹੁੰਦਾ ਹੈ a minus b ਤੇ a plus b। A ਆਪਣੇ ਕੋਲ ਕਿੰਨਾ ਆ ਗਿਆ ਹੈ? 5a, ਤੇ b ਕਿੰਨਾ ਆ ਗਿਆ ਆਪਣੇ ਕੋਲ? 8b। ਤਾਂ ਆਨਸਰ ਆ ਜਾਏਗਾ 5a minus 8b ਤੇ 5a plus 8b ਆ ਜਾਏਗਾ। ਅਗਲਾ ਸਵਾਲ ਕਰਦੇ ਹਾਂ, 49x square minus 36। ਹੁਣ 49 ਨੂੰ ਆਪਾਂ ਕੀ ਲਿਖ ਸਕਦੇ ਹਾਂ? 7 ਦਾ ਸਕੁਅਰ। ਆਪਾਂ ਲਿਖਾਂਗੇ 7x ਦਾ ਸਕੁਅਰ ਮਾਈਨਸ 36 ਨੂੰ ਕੀ ਲਿਖਾਂਗੇ? 6 ਦਾ ਸਕੁਅਰ। ਦੁਬਾਰਾ ਫੇਰ ਉਹੀ ਫਾਰਮੂਲਾ ਲੱਗ ਗਿਆ ਹੈ ਆਪਣੇ ਕੋਲ, a square minus b square, a minus b, a plus b। Answer ਆ ਜਾਏਗਾ 7x minus 6 ਤੇ 7x plus 6 ਆ ਜਾਏਗਾ। ਅਗਲਾ ਸਵਾਲ ਆਪਾਂ ਕਰਦੇ ਹਾਂ, y square plus 7y plus 10 ਨੂੰ y plus 5 ਨਾਲ ਵੰਡ ਕਰੋ। ਇਹ ਸਵਾਲ ਤੁਹਾਨੂੰ ਪ੍ਰੀ ਬੋਰਡ ਦੇ ਪੇਪਰ ਵਿੱਚ ਵੀ ਆਇਆ ਸੀ ਤੇ ਪੱਕੇ ਪੇਪਰ ਵਿੱਚ ਵੀ ਆ ਸਕਦਾ ਹੈ।
ਹੁਣ ਇਸ ਦੇ ਵੀ ਇਸੇ ਤਰੀਕੇ ਨਾਲ ਗੁਣਨਖੰਡ ਬਣਾਉਣੇ ਹਨ, y square plus 7y plus 10। ਹੁਣ ਆਪਾਂ ਦੋ ਰਕਮਾਂ ਸੋਚਣੀਆਂ ਹਨ, ਅਗਰ ਉਹਨਾਂ ਦੀ ਗੁਣਾ ਕਰੀਏ ਆਪਣੇ ਕੋਲ ਕਿੰਨਾ ਆਉਣਾ ਚਾਹੀਦਾ ਹੈ? 10, ਤੇ ਜੋੜ ਕਰਕੇ ਆਪਣੇ ਕੋਲ 7 ਆਉਣਾ ਚਾਹੀਦਾ ਹੈ। ਆਪਾਂ ਦੋ ਰਕਮਾਂ ਸੋਚੀਆਂ ਹਨ, 5 ਅਤੇ 2। ਜਦੋਂ 5 ਅਤੇ 2 ਦੀ ਗੁਣਾ ਕਰਾਂਗੇ ਆਪਣੇ ਕੋਲ 10 ਆ ਜਾਏਗਾ ਤੇ ਜਦੋਂ ਇਹਨਾਂ ਦਾ ਜੋੜ ਕਰਾਂਗੇ ਆਪਾਂ 7 ਆ ਜਾਏਗਾ। ਹੁਣ ਉਸੇ ਤਰੀਕੇ ਨਾਲ y square plus 7 ਨੂੰ ਆਪਾਂ ਕੀ ਲਿਖਾਂਗੇ? 5 ਪਲੱਸ 2, ਨਾਲ ਆ ਜਾਏਗਾ y, ਤੇ 10 ਨੂੰ 5 ਗੁਣਾ 2, ਆਪਣੇ ਕੋਲ ਆਨਸਰ ਆ ਜਾਏਗਾ y plus 5 ਤੇ y plus 2। ਯਾਨੀ ਇਸ ਦੇ ਆਪਾਂ ਸਭ ਤੋਂ ਪਹਿਲਾਂ ਗੁਣਨਖੰਡ ਬਣਾ ਲਏ ਹੈ। ਕੀ ਕੀ ਬਣਿਆ ਆਪਣੇ ਕੋਲ? Y plus 5 ਤੇ ਨਾਲ ਬਣ ਗਿਆ ਹੈ y plus 2। ਤੇ ਆਪਾਂ ਡਿਵਾਈਡ ਕਿਸ ਨਾਲ ਕਰਨਾ ਸੀਗਾ? Y plus 5 ਨਾਲ। Y plus 5 ਨਾਲ ਜਦੋਂ ਡਿਵਾਈਡ ਕਰਾਂਗੇ, y plus 5 ਕੱਟਿਆ ਜਾਏਗਾ ਤੇ ਆਪਣੇ ਕੋਲ ਆਨਸਰ ਕਿੰਨਾ ਆ ਜਾਏਗਾ? Y plus 2 ਆ ਜਾਏਗਾ। ਅਗਲਾ ਸਵਾਲ, ਗੁਣਨਖੰਡ ਵਿਧੀ ਨਾਲ ਹੇਠ ਲਿਖੇ ਬਹੁਪਦਾਂ ਨੂੰ ਦੋ ਪਦੀ ਨਾਲ ਭਾਗ ਕਰੋ। ਇਹ ਸਵਾਲ ਵੀ ਉਸੇ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ ਹੈ ਆਪਣੇ ਕੋਲ x square plus 6x plus 8 ਤੇ ਡਿਵਾਈਡ ਕਿਸ ਨਾਲ ਕਰਨਾ ਹੈ? X plus 2 ਨਾਲ। ਸਭ ਤੋਂ ਪਹਿਲਾਂ ਇਸ ਦੇ ਗੁਣਨਖੰਡ ਬਣਾਉਣੇ ਹਨ। ਹੁਣ ਆਪਾਂ ਵੇਖਣਾ ਹੈ, ਕੋਈ ਦੋ ਰਕਮਾਂ ਸੋਚਣੀਆਂ ਹਨ ਜਿਨ੍ਹਾਂ ਦੀ ਗੁਣਾ ਕਰਕੇ ਆਪਣੇ ਕੋਲ 8 ਆ ਜਾਏ, ਗੁਣਾ ਕਰਕੇ 8 ਆ ਜਾਏ ਤੇ ਜੋੜ ਕਰਕੇ ਆਪਣੇ ਕੋਲ 6 ਆ ਜਾਏ। ਹੁਣ ਅਗਰ ਆਪਾਂ ਸੋਚੀਏ ਤੇ 4 ਅਤੇ 2, ਜਦੋਂ ਇਹਨਾਂ ਦੀ ਗੁਣਾ ਕਰਾਂਗੇ, 4 ਗੁਣਾ 2 ਕਿੰਨੇ ਹੋ ਜਾਣਗੇ? 8 ਹੋ ਜਾਣਗੇ, ਤੇ ਜਦੋਂ ਇਹਨਾਂ ਨੂੰ ਜੋੜਾਂਗੇ ਆਪਾਂ 6 ਆ ਜਾਏਗਾ। ਉਸ ਤੋਂ ਬਾਅਦ ਅਗਰ ਆਪਾਂ ਵੇਖੀਏ, x square ਨੂੰ ਉਸੇ ਤਰੀਕੇ ਨਾਲ ਲਿਖ ਲਿਆ ਹੈ। ਹੁਣ 6 ਨੂੰ ਆਪਾਂ ਕੀ ਲਿਖਾਂਗੇ? 4 ਪਲੱਸ 2, ਤੇ 8 ਨੂੰ 4 ਗੁਣਾ 2। 6 ਨੂੰ ਲਿਖ ਲੈਣਾ ਹੈ 4 ਪਲੱਸ 2 ਤੇ 8 ਨੂੰ ਲਿਖ ਲੈਣਾ ਹੈ 4 ਗੁਣਾ 2, ਤੇ ਆਪਣੇ ਕੋਲ ਆਨਸਰ ਆ ਜਾਏਗਾ x plus 4 ਤੇ x plus 2 ਆ ਜਾਏਗਾ। ਤੇ ਡਿਵਾਈਡ ਕਿਸ ਨਾਲ ਕਰਨਾ ਹੈ ਆਪਾਂ? X plus 2 ਨਾਲ। ਜਦੋਂ x plus 2 ਨਾਲ ਡਿਵਾਈਡ ਕਰਾਂਗੇ, x plus 2 ਕੱਟਿਆ ਜਾਏਗਾ ਤੇ ਆਪਣੇ ਕੋਲ ਆਨਸਰ ਆ ਜਾਏਗਾ x plus 4 ਆ ਜਾਏਗਾ। ਅਗਲਾ ਸਵਾਲ ਹੈ, ਮਿਲਾਨ ਕਰਨੇ ਹੈ। ਹੁਣ ਮਿਲਾਨ ਕਿਸ ਤਰ੍ਹਾਂ ਕਰਨੇ ਹਨ? ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਫਾਰਮੂਲੇ ਆਉਣੇ ਚਾਹੀਦੇ ਹਨ ਜਾਂ ਇਸ ਨੂੰ ਸੋਲਵ ਵੀ ਕਰ ਸਕਦੇ ਹੋ। ਸੋ ਆਪਾਂ ਇਸ ਵਿੱਚੋਂ ਵੇਖੀਏ, ਇੱਕ ਹੈ ਆਪਣੇ ਕੋਲ x 2 ਦਾ ਸਕੁਅਰ, ਯਾਨੀ x 2 ਨੂੰ ਦੋ ਵਾਰ ਲਿਖਣਾ ਹੈ। ਆਹ ਲਿਖਿਆ ਹੋਇਆ x 2 ਤੇ x 2, ਯਾਨੀ ਇਹ ਆਪਣੇ ਕੋਲ a ਨਾਲ ਮਿਲ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਹੈ 4x square minus 4x, ਇਹ ਆਪਣੇ ਕੋਲ d ਨਾਲ ਮਿਲ ਜਾਏਗਾ, ਕਿਉਂਕਿ ਜਦੋਂ 4x ਦੀ ਗੁਣਾ x ਨਾਲ ਕਰਾਂਗੇ ਆਪਣੇ ਕੋਲ 4x square ਆ ਜਾਏਗਾ ਤੇ 4x ਦੀ ਗੁਣਾ 1 ਨਾਲ ਕਰਾਂਗੇ ਤਾਂ ਆਪਣੇ ਕੋਲ 4x ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਬਚ ਗਿਆ ਹੈ x square minus 2 ਦਾ ਸਕੁਅਰ, x square minus 2 ਦਾ ਸਕੁਅਰ। ਹੁਣ ਇਹ ਫਾਰਮੂਲਾ ਬਣ ਗਿਆ ਹੈ a square minus b square the, a plus b ਤੇ a minus b, ਯਾਨੀ x minus 2 ਤੇ x plus 2, ਤੇ ਜਿਹੜਾ ਬਚ ਗਿਆ ਹੈ ਉਸ ਨਾਲ ਮਿਲ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਸਵਾਲ, ਇਸ ਦੇ ਵਿੱਚ ਵੀ ਮਿਲਾਨ ਕਰਨੇ ਹਨ। ਹੁਣ ਇਹਨੂੰ ਕਿਸ ਤਰ੍ਹਾਂ ਕਰ ਸਕਦੇ ਹਨ? ਹੁਣ ਅਗਰ ਆਪਾਂ ਵੇਖੀਏ 2x 6, ਇਹਨਾਂ ਦੇ ਵਿੱਚੋਂ ਅਗਰ 2 ਦੀ ਗੁਣਾ x ਨਾਲ ਕੀਤੀ 2x ਤੇ 2 ਦੀ ਗੁਣਾ ਆਪਾਂ 3 ਨਾਲ ਕੀਤੀ 2 ਤੀਏ 6, ਤਾਂ ਇਸ ਦਾ ਆਨਸਰ A ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਹੈ p ਅਤੇ q। Last ਸਵਾਲ ਦੇ ਵਿੱਚ PQ ਹੈ ਤੇ ਪਹਿਲੇ ਸਵਾਲ ਦੇ ਵਿੱਚ PQ ਹੈ, ਇਸ ਦਾ ਆਨਸਰ ਇਸ ਨਾਲ ਆ ਜਾਏਗਾ। 7 ਦੀ ਗੁਣਾ p ਨਾਲ ਕੀਤੀ 7p, ਇੱਥੇ 2 ਆਏਗਾ, 7 ਦੂਣੀ 14 q। ਉਸ ਤੋਂ ਬਾਅਦ ਆਪਣੇ ਕੋਲ A, ਤਾਂ A ਵਾਲੀ ਆਪਸ਼ਨ C ਨਾਲ ਮਿਲ ਜਾਏਗੀ ਤੇ XY ਵਾਲੀ D ਨਾਲ ਮਿਲ ਜਾਏਗੀ।
ਉਸ ਤੋਂ ਬਾਅਦ ਅਗਲਾ ਸਵਾਲ ਹੈ, ਡਿਵਾਈਡ ਕਰਨਾ ਹੈ ਆਪਾਂ। ਇਸ ਦੇ ਵਿੱਚ ਆਪਾਂ ਵੇਖੀਏ ਤਾਂ 20 ਨੂੰ ਡਿਵਾਈਡ ਕਰਨਾ ਆਪਾਂ 10 ਨਾਲ। ਜਦੋਂ ਆਪਾਂ 20 ਨੂੰ ਡਿਵਾਈਡ 10 ਨਾਲ ਕਰਾਂਗੇ ਤਾਂ ਆਪਣੇ ਕੋਲ ਆਨਸਰ ਆਏਗਾ 2, ਤਾਂ ਆਪਸ਼ਨ ਬੀ ਨਾਲ ਮਿਲ ਜਾਏਗਾ। ਤੇ 35 ਤੇ ਡਿਵਾਈਡ ਕਰਨਾ ਹੈ 7 ਨਾਲ, 7 ਤੋਂ 5 35, ਤਾਂ ਆਪਣੇ ਕੋਲ ਆਨਸਰ 5 ਵਾਲਾ ਆ ਜਾਏਗਾ। 16 ਇਹਨੂੰ ਡਿਵਾਈਡ ਕਰਨਾ ਆਪਾਂ 6 ਨਾਲ, 16 ਨੂੰ ਡਿਵਾਈਡ ਕਰਨਾ ਹੈ 6 ਨਾਲ। ਅਗਰ ਇਸ ਨੂੰ ਕੱਟੀਏ ਤਾਂ 2 8 16 ਤੇ 2 ਤੀਏ 6, ਯਾਨੀ 8 ਤੇ 3 ਡੀ ਨਾਲ ਆ ਜਾਏਗਾ। ਜਿਹੜਾ ਬਚ ਗਿਆ 7 ਤੇ 21, 7 ਜਾਂ 21, ਇਸ ਦੀ ਆਪਸ਼ਨ ਪਹਿਲੇ ਨਾਲ ਮਿਲ ਜਾਏਗੀ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਸਵਾਲ ਹੈ, ਇਹ ਫਾਰਮੂਲੇ ਹਨ ਆਪਣੇ ਕੋਲ, ਇਹ ਯਾਦ ਕਰਨੇ ਪੈਣੇ ਹੈ। A b square the formula ਹੁੰਦਾ ਹੈ a square plus b square plus 2ab, ਤੇ ਅਗਰ ਮਾਈਨਸ ਹੈ ਤਾਂ ਮਾਈਨਸ ਵਾਲਾ formula a b square the a square minus 2ab plus b square। A square minus b square ਦਾ ਆਪਾਂ ਹੁਣੇ ਕੀਤਾ ਹੈ a plus b, a minus b। ਤੇ x square plus 10x plus 25, ਇਸ ਦੇ ਗੁਣਨਖੰਡ ਬਣਨਗੇ x plus 5 ਦਾ ਸਕੁਅਰ। ਇਸ ਵਾਲ ਆਪਾਂ ਅੱਗੇ ਦੇਖਦੇ ਹਾਂ। ਉਸ ਤੋਂ ਬਾਅਦ ਆਪਾਂ ਮਿਲਾਨ ਕਰਨਾ ਹੈ। ਹੁਣ ਮਿਲਾਨ ਕਰਨ ਲਈ ਇਹਨਾਂ ਦੇ ਆਪਾਂ ਨੂੰ ਗੁਣਨਖੰਡ ਬਣਾਉਣੇ ਪੈਣੇ ਹਨ, ਮਗਰ ਇੱਕ ਹੋਰ ਸੌਖਾ ਤਰੀਕਾ ਵੀ ਹੈ ਇਹਨਾਂ ਦੇ ਆਨਸਰ ਕਿਵੇਂ ਚੈੱਕ ਕਰਨੇ ਹਨ। ਹੁਣ ਅਗਰ ਵੇਖੀਏ ਆਪਾਂ 14 ਦੀ ਗੁਣਾ ਅਗਰ ਆਪਾਂ 3 ਨਾਲ ਕਰੀਏ ਤਾਂ 14 ਗੁਣਾ 3 ਕਿੰਨੇ ਹੁੰਦੇ ਹਨ? 42। ਤਾਂ ਆਪਣੇ ਕੋਲ 42 ਇਸ ਜਗ੍ਹਾ ਤੇ ਹੈ ਤੇ ਇਸ ਦਾ ਆਨਸਰ A ਆ ਜਾਏਗਾ। ਉਸ ਤੋਂ ਬਾਅਦ ਅਗਰ ਆਪਾਂ 3 ਦੀ ਗੁਣਾ 4 ਨਾਲ ਕਰੀਏ, 3 ਚੌਕੀ 12 ਤੇ ਆ ਰਿਹਾ 12, ਤੇ ਇਸ ਦਾ ਆਨਸਰ B ਨਾਲ ਮਿਲ ਜਾਏਗਾ। ਤੇ 7 ਤੀਆ 21, ਆਨਸਰ ਇਸ ਨਾਲ ਆ ਜਾਏਗਾ। ਤੇ 6 ਤੀਏ 18, ਆਨਸਰ D ਨਾਲ ਮਿਲ ਜਾਏਗਾ। ਇਸ ਨੂੰ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਅਗਲਾ ਸਵਾਲ ਦੇਖਦੇ ਹਾਂ। ਵਿਅੰਜਕਾਂ ਨੂੰ ਸਰਲ ਕਰੋ ਅਤੇ ਉਸ ਦਾ ਮੁੱਲ ਪਤਾ ਕਰੋ। ਹੁਣ ਆਪਣੇ ਕੋਲ ਰਕਮ ਹੈ x, x 3 2, ਇਹ ਅਲੱਗ ਹੈ x ਬਰਾਬਰ 2 ਦੇ ਲਈ, ਯਾਨੀ ਇਸ ਰਕਮ ਨੂੰ ਹੱਲ ਕਰਨਾ ਹੈ ਤੇ x ਦਾ ਮੁੱਲ 2 ਭਰਨਾ ਹੈ। ਹੁਣ ਇਸ ਨੂੰ ਹੱਲ ਕਰਨ ਲਈ ਸਭ ਤੋਂ ਪਹਿਲਾਂ ਆਪਾਂ x ਦੀ ਗੁਣਾ x ਨਾਲ ਕਰਾਂਗੇ। ਜਦੋਂ x ਦੀ ਗੁਣਾ x ਨਾਲ ਹੋਈ ਤਾਂ ਆਪਣੇ ਕੋਲ ਆ ਗਿਆ x square. ਫਿਰ x ਦੀ ਗੁਣਾ 3 ਨਾਲ ਕਰਾਂਗੇ ਤਾਂ ਆਪਣੇ ਕੋਲ ਆ ਜਾਏਗਾ ਪਲੱਸ 3x ਤੇ ਨਾਲ ਕੀ ਆਪਣੇ ਕੋਲ ਮਾਈਨਸ 2। ਆਪਣੇ ਕੋਲ ਗੁਣਾ ਕਰਕੇ ਆ ਗਿਆ ਹੈ x square plus x ਦੀ ਗੁਣਾ 3 ਨਾਲ ਕੀਤੀ 3x ਤੇ ਮਾਈਨਸ 2। ਆਹ ਰਕਮ ਆਪਣੇ ਕੋਲ ਬਣ ਗਈ ਹੈ ਤੇ ਇਸ ਦੇ ਵਿੱਚ x ਦਾ ਮੁੱਲ ਕਿੰਨਾ ਭਰਨਾ ਆਪਾਂ? 2, ਯਾਨੀ ਜਿੱਥੇ ਜਿੱਥੇ x ਆ ਉੱਥੇ ਆਪਾਂ 2 ਲਿਖ ਦੇਣਾ ਹੈ। ਹੁਣ x ਦੀ ਜਗ੍ਹਾ 2 ਲਿਖੀਏ ਤਾਂ ਆਪਣੇ ਕੋਲ ਆ ਜਾਏਗਾ 2 ਦਾ ਸਕੁਅਰ ਪਲੱਸ 3, x ਦੀ ਜਗ੍ਹਾ ਫਿਰ 2 ਲਿਖਣਾ ਹੈ ਤੇ ਮਾਈਨਸ 2। ਹੁਣ 2 ਦਾ ਸਕੁਅਰ ਕਿੰਨਾ ਹੁੰਦਾ ਹੈ? 4, ਪਲੱਸ 3 ਦੀ ਗੁਣਾ 2 ਨਾਲ ਕੀਤੀ 6 ਤੇ ਮਾਈਨਸ 2। 4 ਪਲੱਸ 6 ਕਿੰਨੇ ਹੋ ਜਾਣਗੇ ਆਪਣੇ ਕੋਲ? 10। 10 ਵਿੱਚੋਂ 2 ਘਟਾਏ ਕਿੰਨੇ ਹੋ ਜਾਣਗੇ? 8। ਤਾਂ ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ 8 ਆ ਜਾਏਗਾ। ਅਗਲਾ ਸਵਾਲ ਦੇਖਦੇ ਹਾਂ। ਵਿਅੰਜਕਾਂ ਨੂੰ ਸਰਲ ਕਰੋ ਤੇ ਨਿਰਦੇਸ਼ ਅਨੁਸਾਰ ਮੁੱਲ ਪਤਾ ਕਰੋ। ਇਹ ਸਵਾਲ ਵੀ ਉਸੇ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ x ਦੀ ਗੁਣਾ x ਨਾਲ ਹੋ ਜਾਏਗੀ, x ਦੀ ਗੁਣਾ 3x ਨਾਲ ਹੋ ਜਾਏਗੀ, 3x square, x ਦੀ ਗੁਣਾ 2 ਨਾਲ ਕੀਤੀ 2x ਤੇ ਨਾਲ ਆਪਣੇ ਕੋਲ ਮਾਈਨਸ ਦੇ 7। ਹੁਣ ਆਪਾਂ ਇਸ ਵਿੱਚ x ਨੂੰ ਇੱਕ ਵਾਰ 1 ਭਰਨਾ ਹੈ ਤੇ ਇੱਕ ਵਾਰ 1/2 ਭਰਨਾ ਹੈ, ਯਾਨੀ ਦੋ ਸਵਾਲ ਹੈ ਦੋ ਦੋ ਨੰਬਰ ਦੇ। ਸਭ ਤੋਂ ਪਹਿਲਾਂ x ਨੂੰ ਅਗਰ 1 ਭਰੀਏ, 3 ਉਸੇ ਤਰੀਕੇ ਨਾਲ ਆ ਜਾਏਗਾ, x ਨੂੰ 1 ਭਰਨਾ ਹੈ 3 3 ਆ ਜਾਏਗਾ, x ਦੀ ਜਗ੍ਹਾ 1, 1 ਦਾ ਸਕੁਅਰ ਪਲੱਸ 2, x ਦੀ ਜਗ੍ਹਾ 1 ਤੇ ਮਾਈਨਸ 7। 3, 1 ਦਾ ਸਕੁਅਰ ਕਿੰਨਾ ਹੁੰਦਾ ਆਪਣੇ ਕੋਲ? 1 ਹੁੰਦਾ ਹੈ ਤੇ 1 ਦੀ ਗੁਣਾ 3 ਨਾਲ ਕੀਤੀ 3, ਪਲੱਸ 2 ਦੀ ਗੁਣਾ 1 ਨਾਲ ਕੀਤੀ 2 ਤੇ ਮਾਈਨਸ 7। 3 ਪਲੱਸ 2 ਕਿੰਨੇ ਹੁੰਦੇ ਹਨ? 5 ਤੇ ਮਾਈਨਸ 7। ਜਦੋਂ 5 ਵਿੱਚੋਂ 7 ਘਟਾਵਾਂਗੇ ਤਾਂ ਆਪਣੇ ਕੋਲ ਆਨਸਰ ਆ ਜਾਏਗਾ ਮਾਈਨਸ ਦੇ 2 ਆ ਜਾਏਗਾ। ਉਸ ਤੋਂ ਬਾਅਦ ਆਪਾਂ x ਵਿੱਚ ਨੂੰ 1/2 ਭਰਨਾ ਹੈ ਇਸ ਰਕਮ ਦੇ ਵਿੱਚ। ਜਦੋਂ x ਨੂੰ 1/2 ਭਰਾਂਗੇ, ਆਪਣੇ ਕੋਲ 3 ਆ ਜਾਏਗਾ। ਉਸ ਤੋਂ ਬਾਅਦ 1/2 ਦਾ ਸਕੁਅਰ ਕਿੰਨਾ ਆ ਜਾਏਗਾ? 1/4 ਪਲੱਸ 2 ਗੁਣਾ x ਨੂੰ ਕੀ ਭਰਨਾ ਹੈ? 1/2। ਆ 2 ਤੇ 2 ਕੱਟਿਆ ਜਾਏਗਾ ਤੇ ਮਾਈਨਸ 7। ਹੁਣ ਇੱਥੇ ਆਪਣੇ ਕੋਲ ਆ ਗਿਆ ਹੈ 3 ਏਕਮ 3, 3/4 ਪਲੱਸ ਆ 2 2 ਕੱਟੇ ਗਏ ਹਨ, ਕਿੰਨਾ ਆ ਗਿਆ ਹੈ? 1 ਤੇ ਮਾਈਨਸ 7। 3/4 ਪਲੱਸ 1 ਮਾਈਨਸ 7, ਯਾਨੀ 1 ਵਿੱਚੋਂ 7 ਘਟਾਏ, ਮਾਈਨਸ ਦੇ 6 ਆ ਜਾਏਗਾ। ਤੇ 6 ਦੇ ਬਟੇ 1 ਲਗਾ ਕੇ ਇਸ ਦੀ ਕ੍ਰੋਸ ਮਲਟੀਪਲਾਈ ਕਰ ਦਾਂਗੇ। 4 ਦੀ ਗੁਣਾ 1 ਨਾਲ ਕੀਤੀ, ਆਪਣੇ ਕੋਲ 4 ਆ ਜਾਏਗਾ। 3 ਦੀ ਗੁਣਾ 1 ਨਾਲ ਕੀਤੀ, 3 ਆ ਜਾਏਗਾ, ਮਾਈਨਸ 4 ਦੀ ਗੁਣਾ 6 ਨਾਲ ਕੀਤੀ, 24 ਆ ਜਾਏਗਾ। ਯਾਨੀ 3 ਵਿੱਚੋਂ 24 ਘਟਾਣੇ ਹੈ ਤੇ 3 ਵਿੱਚੋਂ 24 ਘਟਾਏ ਤਾਂ ਕਿੰਨਾ ਆ ਜਾਏਗਾ? ਮਾਈਨਸ ਦੇ 21 ਬਟੇ 'ਚ 4 ਆ ਜਾਏਗਾ। ਅਗਲਾ ਸਵਾਲ ਦੇਖਦੇ ਹਾਂ। ਅਗਲੇ ਸਵਾਲ ਦੇ ਵਿੱਚ ਆਪਾਂ ਸਿੰਪਲ ਸੋਲਵ ਕਰਨਾ ਹੈ। A b ਦੀ ਗੁਣਾ ਕਰਨੀ ਹੈ 2a 3b 2c ਨਾਲ। ਸਭ ਤੋਂ ਪਹਿਲਾਂ ਆਪਾਂ a ਦੀ ਗੁਣਾ ਸਾਰੀ ਬ੍ਰੈਕਟ ਨਾਲ ਕਰਾਂਗੇ। A ਦੀ ਗੁਣਾ 2a 3b 2c ਨਾਲ, ਉਸ ਤੋਂ ਬਾਅਦ ਪਲੱਸ b ਦੀ ਗੁਣਾ 2a 3b 2c ਨਾਲ। ਜਦੋਂ a ਦੀ ਗੁਣਾ 2a ਨਾਲ ਕੀਤੀ, ਆਪਣੇ ਕੋਲ 2a square ਆ ਜਾਏਗਾ। A ਦੀ ਗੁਣਾ 3b ਨਾਲ ਕੀਤੀ, 3ab ਆ ਜਾਏਗਾ ਤੇ a ਦੀ ਗੁਣਾ -2c ਨਾਲ ਕੀਤੀ, -2ac ਆ ਜਾਏਗਾ। ਉਸ ਤੋਂ ਬਾਅਦ b ਦੀ ਗੁਣਾ 2a ਨਾਲ ਕੀਤੀ, 2ab, b ਦੀ ਗੁਣਾ 3b ਨਾਲ 3b square, b ਦੀ ਗੁਣਾ -2c ਨਾਲ ਤਾਂ -2cb। ਹੁਣ ਆਪਾਂ ਵੇਖਣਾ ਹੁਣ ਇੱਕੋ ਸਮਾਨ ਪਦ ਵਾਲੀ ਕਿਹੜੀ ਰਕਮਾਂ ਹਨ। ਸਭ ਤੋਂ ਪਹਿਲਾਂ ਤਾਂ 2a square ਲਿਖ ਲਿਆ ਹੈ। ਉਸ ਤੋਂ ਬਾਅਦ 3ab ਤੇ 2ab ਕਿੰਨੇ ਹੋ ਗਏ ਆਪਣੇ ਕੋਲ? 5ab। ਉਸ ਤੋਂ ਬਾਅਦ ਲਿਖਿਆ ਹੈ ਆਪਾਂ 3b square minus 2ac ਤੇ ਮਾਈਨਸ 2cb ਆ ਗਿਆ ਹੈ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਗੁਣਾ ਕਰਨੀ ਹੈ ਇਹਨਾਂ ਦੀ ਵੀ, 7a b ਅਤੇ a 3b ਦੀ। ਹੁਣ ਇਹਨਾਂ ਦੀ ਗੁਣਾ ਕਰਨੀ ਹੈ। ਸਭ ਤੋਂ ਪਹਿਲਾਂ 7a ਦੀ ਗੁਣਾ a 3ab ਨਾਲ ਕਰਾਂਗੇ, ਫਿਰ b ਦੀ ਗੁਣਾ a 3ab ਨਾਲ ਕਰਾਂਗੇ। ਜਦੋਂ 7a ਦੀ ਗੁਣਾ a ਨਾਲ ਕੀਤੀ, ਆਪਣੇ ਕੋਲ ਆ ਜਾਏਗਾ 7a square. ਫਿਰ 7a ਦੀ ਗੁਣਾ 3b ਨਾਲ ਕੀਤੀ, 7 21 ab plus b ਦੀ ਗੁਣਾ a ਨਾਲ ਕੀਤੀ ab ਤੇ b ਦੀ ਗੁਣਾ 3b ਨਾਲ ਕੀਤੀ, 3b square. ਆਪਣੇ ਕੋਲ ਆਨਸਰ ਆ ਜਾਏਗਾ 7a square ਆ ਜਾਏਗਾ, 21ab plus 1ab ਕਿੰਨੇ ਹੋ ਗਏ ਆਪਣੇ ਕੋਲ? 22ab ਤੇ ਪਲੱਸ 3b square ਆ ਗਿਆ। ਉਸ ਤੋਂ ਬਾਅਦ ਆਪਾਂ ਫੇਰ ਉਸੇ ਤਰੀਕੇ ਨਾਲ ਗੁਣਾ ਪਤਾ ਕਰਨੀ ਹੈ। X 5 ਦੀ ਗੁਣਾ ਕਰਨੀ ਹੈ x 4 ਨਾਲ। ਪਹਿਲਾਂ x ਦੀ ਗੁਣਾ x ਨਾਲ ਕਰਾਂਗੇ, ਆਪਣੇ ਕੋਲ x square ਆ ਜਾਏਗਾ। ਫਿਰ x ਦੀ ਗੁਣਾ 4 ਨਾਲ ਕਰਾਂਗੇ, 4x ਆ ਜਾਏਗਾ। 5 ਦੀ ਗੁਣਾ x ਨਾਲ ਕੀਤੀ 5x ਤੇ 5 ਦੀ ਗੁਣਾ 4 ਨਾਲ ਕੀਤੀ 20। X square plus 4x ਤੇ 5x ਕਿੰਨੇ ਹੋ ਗਏ? 9x plus 20 ਆ ਜਾਏਗਾ। ਅਗਲਾ ਸਵਾਲ, ਅਗਲੇ ਸਵਾਲ ਦੇ ਵਿੱਚ ਵੀ ਉਸੇ ਤਰੀਕੇ ਨਾਲ ਗੁਣਾ ਕਰ ਸਕਦੇ ਹੋ x 2 ਤੇ x 3 ਦੀ। ਸਭ ਤੋਂ ਪਹਿਲਾਂ x ਦੀ x ਨਾਲ ਕੀਤੀ, x square ਆ ਜਾਏਗਾ, ਪਲੱਸ x ਦੀ ਗੁਣਾ 3 ਨਾਲ ਕੀਤੀ, 3x ਆ ਜਾਏਗਾ, ਪਲੱਸ 2 ਦੀ ਗੁਣਾ x ਨਾਲ ਕੀਤੀ, 2x, plus 2 ਦੀ ਗੁਣਾ 3 ਨਾਲ ਕੀਤੀ, 6। X square plus 3x ਤੇ 2x ਕਿੰਨੇ ਹੋ ਜਾਣਗੇ? 5x ਤੇ ਪਲੱਸ 6 ਆ ਜਾਏਗਾ। ਅਗਲਾ ਸਵਾਲ ਆਪਣੇ ਕੋਲ ਹੈ। ਇਹ ਸੀ ਆਪਣੇ ਅਧਿਆਇ 8 ਅਤੇ 12 ਦੇ 4-4 ਅੰਕ ਵਾਲੇ ਪ੍ਰਸ਼ਨ, ਜਿਨ੍ਹਾਂ ਵਿੱਚ ਤੁਹਾਨੂੰ ਪੱਕੇ ਪੇਪਰ ਵਿੱਚ ਇਹ ਪ੍ਰਸ਼ਨ ਜ਼ਰੂਰ ਮਿਲਣਗੇ। ਤੇ ਬਾਕੀ ਇੱਕ ਇੱਕ ਨੰਬਰ ਵਾਸਤੇ ਜਾਂ 4-4 ਜਾਂ 6-6 ਵਾਲੇ ਨੰਬਰ ਵੇਖਣ ਵਾਸਤੇ ਤੁਸੀਂ ਸਾਡੀ ਪਲੇਲਿਸਟ ਚੈੱਕ ਕਰ ਸਕਦੇ ਹੋ, ਤੁਹਾਨੂੰ ਹੋਰ ਪ੍ਰਸ਼ਨ ਵੀ ਉੱਥੋਂ ਮਿਲ ਜਾਣਗੇ। ਧੰਨਵਾਦ।